The Gyan TV channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ। ਸਵੇਰੇ ਬਿਨਾਂ ਇਸ਼ਨਾਨ ਕੀਤੇ 7 ਅੱਖਰਾਂ ਦਾ 1 ਘੰਟਾ ਜਾਪ ਕਰੋ, ਫਿਰ ਵੇਖਣਾ ਚਮਤਕਾਰ। ਦੁਨੀਆ ਦੀ ਹਰ ਚੀਜ਼ ਤੁਹਾਡੇ ਕਦਮਾਂ 'ਚ ਹੋਏਗੀ। ਹਰ ਇੱਛਾ ਪੂਰੀ ਕਰਨ ਲਈ ਇਹ ਸ਼ਬਦ ਦਾ ਜਾਪ ਕਰੀਏ। ਸਤਿਗੁਰੂ ਜੀ ਕਿਰਪਾ ਕਰਨ। ਆਪਾਂ ਫਤਿਹ ਬੁਲਾਓ, ਆਰੰਭਤਾ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸੇਵਾ ਥੋਰੀ ਮੰਗਣ ਬਹੁਤਾ, ਇਹ ਆਪਾਂ ਪੰਕਤੀ ਸਾਰਿਆਂ ਨੇ ਪੜ੍ਹੀ ਹੋਏਗੀ। ਪਿਆਰਿਓ, ਸੇਵਾ ਬਹੁਤ ਘੱਟ ਹੈ ਤੇ ਡਿਮਾਂਡ ਸਾਡੀ ਬਹੁਤ ਵੱਡੀ ਹੈ। ਸਾਧ ਸੰਗਤ, ਹੁਣ ਉਹਨੂੰ ਪੂਰਾ ਕਿਵੇਂ ਕੀਤਾ ਜਾਏ, ਕਿਵੇਂ ਅਸੀਂ ਪੂਰਾ ਕਰੀਏ? ਇੱਕ ਬੇਨਤੀ ਆਪ ਜੀ ਨਾਲ ਮੈਂ ਸਾਂਝੀ ਕਰ ਦੇਵਾਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਲਿਆ, ਇਹ ਗੱਲ ਯਾਦ ਰੱਖੀਂ ਕਿ ਗੁਰੂ ਇੰਨਾ ਮਹਾਨ ਹੈ ਕਿ ਜੋ ਮੰਗੇਗਾ ਉਹ ਤੇਰੀ ਝੋਲੀ ਵਿੱਚ ਪਾਏਗਾ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਹੜਾ ਕੱਲ੍ਹ ਦੀ ਰੱਖਣ ਵਾਲਾ ਹੈ, ਕੱਲ੍ਹ ਨੂੰ ਰੱਖਣ ਵਾਲਾ ਹੈ, ਭਾਵ ਸਾਡੇ ਆਉਣ ਵਾਲੇ ਸਮੇਂ ਨੂੰ ਸੰਭਾਲਣ ਵਾਲਾ ਹੈ, ਉਹ ਗੁਰੂ ਬਹੁਤ ਵੱਡਾ ਹੈ, ਬੜਾ ਬੇਅੰਤ ਹੈ, ਬੜੀ ਵੱਡੀ ਕਿਰਪਾ ਦਾ ਮਾਲਕ ਹੈ, ਬੜੀ ਵੱਡੀ ਬੇਅੰਤ ਖੁਸ਼ੀਆਂ ਦੇਣ ਵਾਲਾ ਹੈ ਉਹ ਸਤਿਗੁਰੂ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਰ ਇੱਕ ਚੀਜ਼, ਹਰ ਇੱਕ ਵਸਤੂ ਦੇਣ ਵਾਲੇ ਨੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਉਹਦੇ ਘਰ ਦੇ ਵਿੱਚ ਇਹੋ ਜਿਹੀ ਕੋਈ ਵਸਤੂ ਨਹੀਂ ਹੈਗੀ ਜਿਹੜੀ ਨਾ ਮੌਜੂਦ ਹੋਵੇ, ਜਿਹੜੀ ਅਸੀਂ ਮੰਗੀਏ ਵੀ ਸਾਨੂੰ ਨਾ ਮਿਲੇ। ਸਤਿਗੁਰੂ ਹਰ ਇੱਕ ਚੀਜ਼, ਹਰ ਇੱਕ ਵਸਤੂ ਦੇਣ ਵਾਲੇ ਨੇ। ਪਰ ਸ਼ਰਤ ਇਹ ਵੇ ਕਿ ਸਾਧ ਸੰਗਤ, ਸਾਡੇ ਕੋਲ ਉਨੀ ਭਾਵਨਾ ਹੋਵੇ, ਸਮਰੱਥਾ ਹੋਵੇ, ਸਾਨੂੰ ਵਿਸ਼ਵਾਸ ਹੋਵੇ ਗੁਰੂ ਤੇ। ਸਾਡਾ ਭਰੋਸਾ ਜਿਹੜਾ ਹੈ ਨਾ, ਉਹ ਡੋਲੇ ਨਾ। ਸਾਡਾ ਭਰੋਸਾ ਜਿਹੜਾ ਨਾ ਗੁਰੂ ਤੋਂ ਡੁਲਾਈਏ ਨਾ ਅਸੀਂ, ਸਾਡਾ ਭਰੋਸਾ ਨਾ ਡੋਲੇ, ਵਿਸ਼ਵਾਸ ਹੋਵੇ, ਮੇਰਾ ਗੁਰੂ ਮੈਨੂੰ ਇਹ ਚੀਜ਼ ਦੇਵੇਗਾ, ਮੇਰਾ ਸਤਿਗੁਰੂ ਮੈਨੂੰ ਇਹ ਚੀਜ਼ ਦੇਵੇਗਾ। ਕਹੋ ਨਾਨਕ ਪ੍ਰਭ ਬਿਨਉ ਸੁਨੀਜੈ। ਅਸੀਂ ਉਹਨੂੰ ਬੇਨਤੀ ਕਰੀਏ ਕਿ ਸਤਿਗੁਰੂ ਮੇਰੀ ਬੇਨਤੀ ਸੁਣ, ਸਤਿਗੁਰੂ ਕਿਰਪਾ ਕਰੋ, ਮੇਰੀ ਬੇਨਤੀ ਨੂੰ ਪ੍ਰਵਾਨ ਕਰੋ ਪਾਤਸ਼ਾਹ ਜੀ। ਜੇ ਤੁਸੀਂ ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ ਤੇ ਸਤਿਗੁਰੂ ਕਿਰਪਾ ਕਰੋ, ਮੇਰੇ ਲਾਜ ਰੱਖੋ, ਮੇਰੇ ਆਪ ਜੀ ਦੇ ਦਰ ਤੇ ਆਏ ਹੋਏ ਦੀ ਲਾਜ ਰੱਖੋ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਜੋ ਮਰਜ਼ੀ ਸਤਿਗੁਰੂ ਤੋਂ ਮੰਗੀਏ ਤੇ ਪਾਤਸ਼ਾਹ ਤੋਂ ਜੋ ਮਰਜ਼ੀ ਮੰਗੀਏ ਤੇ ਸਤਿਗੁਰ ਨੇ ਸਾਨੂੰ ਦੇ ਹੀ ਦੇਣਾ ਹੈ। ਜਦੋਂ ਵੀ ਮੰਗਾਂਗੇ ਤੇ ਮੇਰੇ ਪਾਤਸ਼ਾਹ ਨੇ ਦੇਣਾ ਹੈ। ਸਾਧ ਸੰਗਤ ਕਰਿਓ, ਸਤਿਗੁਰੂ ਤੋਂ ਜੋ ਮਰਜ਼ੀ ਮੰਗਿਓ, ਪਰ ਸ਼ਬਦ ਦੀ ਕਮਾਈ ਹੋਵੇ ਸਾਡੇ ਕੋਲ, ਸ਼ਬਦ ਦਾ ਸਾਡੇ ਕੋਲੇ ਅਭਿਆਸ ਹੋਵੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੋ ਮਰਜ਼ੀ ਮੰਗ ਲਿਓ, ਸਾਡੀ ਝੋਲੀ ਪਾਉਣਗੇ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲੇ, ਉਹਨਾਂ ਕੋਲੇ ਸ਼ਬਦ ਦਾ ਅਭਿਆਸ ਸੀ ਪਿਆਰਿਓ। 1.25 ਲੱਖ ਪਾਠ ਜਪਜੀ ਸਾਹਿਬ ਦੇ ਕੀਤੇ ਤੇ ਤਦ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੀਦਾਰੇ ਹੋਏ ਸੀ। ਮਨ ਦੇ ਵਿੱਚ ਆਸਾ ਸੀ ਵੀ ਗੁਰੂ ਦੇ ਦੀਦਾਰੇ ਕਰਨੇ ਆ ਬਸ। ਹਠ ਕੀਤਾ ਤੇ ਸਤਿਗੁਰੂ ਨੇ ਦੀਦਾਰੇ ਦਿੱਤੇ ਵੀ। ਸਤਿਗੁਰ ਨੇ ਦੀਦਾਰੇ ਦਿੱਤੇ, ਮਨ੍ਹਾ ਨਹੀਂ ਕੀਤਾ, ਕਿਉਂਕਿ ਉਹਨਾਂ ਕੋਲੇ ਸ਼ਬਦ ਦੀ ਕਮਾਈ ਇੰਨੀ ਹੋ ਗਈ ਸੀ ਪਿਆਰਿਓ, ਸਤਿਗੁਰ ਤੋਂ ਵੀ ਮਨ੍ਹਾ ਨਹੀਂ ਹੋਇਆ। ਇਸ ਕਰਕੇ ਜਦੋਂ ਵੀ ਜਿਹੇ ਘਰ ਮਹਿ ਬੈਸਨ ਨਹੀਂ ਪਾਵਤ, ਸੋ ਥਾਨ ਮਿਲਿਓ ਬਾਸਾਨੀ। ਹਰ ਥਾਂ ਹਰ ਚਰਨ ਪਿਆਰਿਓ ਵਸੀ ਉਹ ਪਰਮਾਤਮਾ ਮਿਲ ਜਾਂਦਾ ਜਿਸ ਥਾਂ ਤੇ ਇਹ ਕਦੇ ਟਿਕਦਾ ਨਹੀਂ ਸੀ ਮਨ, ਇਹ ਮਨ ਵੀ ਟਿਕ ਜਾਂਦਾ ਜਦੋਂ ਇਸ ਮਨ ਨੂੰ ਸਮਝਾਇਆ ਜਾਏ। ਤੇ ਮੈਂ ਕਹਿੰਦਾ ਜਦੋਂ ਵੀ ਆਪਾਂ ਦਰਸ਼ਨ ਕਰਾਂਗੇ, ਦੀਦਾਰੇ ਕਰਾਂਗੇ ਪਿਆਰਿਓ ਗੁਰੂ ਦੇ, ਤਾਂ ਸ਼ਬਦ ਦੀ ਕਮਾਈ ਸਾਡੇ ਕੋਲ ਹੋਵੇ। ਹਰ ਰੋਜ਼ ਅੱਖਾਂ ਬੰਦ ਕਰਕੇ ਜਾਂ ਅੱਖਾਂ ਖੋਲ੍ਹ ਕੇ ਪਿਆਰਿਓ 1 ਘੰਟਾ ਜਾਪ ਕਰਿਓ ਵਾਹਿਗੁਰੂ ਵਾਹਿਗੁਰੂ ਸਿਮਰਨ ਦਾ, ਗੁਰਮੰਤਰ ਦਾ, ਮੂਲ ਮੰਤਰ ਦਾ, ਜੋ ਮਰਜ਼ੀ ਕਰ ਲਿਓ ਤੇ ਫਿਰ ਵੇਖਿਓ ਚਮਤਕਾਰ। ਹਫ਼ਤਾ ਕੁ ਕਰ ਲਿਓ, ਉਹ ਤੋਂ ਬਾਅਦ ਫਿਰ ਵੇਖਿਓ ਕਿਵੇਂ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।